ਦੀਦੀ, ਤੁਸੀਂ ਬੜੀ ਖੇਚਲ ਕੀਤੀ ਆ।
ਹੋ।
ਇਹ ਤਾਂ ਕੁਝ ਵੀ ਨਹੀਂ ਹੈ।
ਕੁਛ ਵੀ ਨਹੀਂ ਕਹਿੰਦੇ।
ਤੁਸੀਂ ਤਾਂ ਸਾਨੂੰ ਟਾਈਮ ਟੂ ਟਾਈਮ ਫੋਨ ਕੀਤਾ ਅਸੀਂ ਤੇ।
ਜਦੋਂ ਤੁਹਾਡੇ ਵੀਰ ਦਾ ਫੇਸ ਗੋਰਾ ਹੋਊਗਾ ਨਾ, ਤੇ ਮੇਰੀ ਭੈਣ ਦਾ ਵੀ ਨਾਲ ਹੀ ਹੋ ਜਾਣਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬਹੁਤ ਵਧੀਆ ਨੇਚਰ।
Thank you.
ਲੈ ਵੀ ਕੁੜਤੇ ਪਜਾਮਾ ਕਰਤਾ ਆ ਪ੍ਰੈਸ ਸੰਦੀਪ ਨੇ, ਤੇ ਹੁਣ ਇਹਨੂੰ ਲੱਗੇ ਆ ਪਾਉਣ, ਫਿਰ ਜਾਵਾਂ ਕਿਤੇ ਘੁੰਮਣ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਕਿੱਥੇ ਚੱਲੇ ਆਂ ਹਰਗੁਣ? ਅੱਜ ਆਪਾਂ ਚੱਲੇ ਹਾਂ ਆਪਣੇ ਸਬਸਕ੍ਰਾਈਬਰ ਨੂੰ ਮਿਲਣ ਵਾਸਤੇ, ਬੜੇ ਸਪੈਸ਼ਲ ਨੇ ਉਹ। ਉਹਨਾਂ ਨੂੰ ਘੱਟੋ ਘੱਟ ਛੇ ਮਹੀਨੇ ਹੋ ਗਏ ਕਹਿੰਦੇ ਨੂੰ ਸਾਡੇ ਕੋਲ ਆਓ, ਸਾਡੇ ਕੋਲ ਆਓ, ਤੇ ਹੁਣ ਆਪਾਂ ਚੱਲੇ ਆ। ਤੇ ਸੰਦੀਪ ਵੀ ਰੈਡੀ ਹੋ ਗਈ। ਸੰਦੀਪ ਨੇ ਡਰੈਸ ਪਾਈ ਹੋਈ, ਜਿਵੇਂ ਦੀ ਮੈਂ ਪੱਗ ਬੰਨੀ ਨਾ ਉਵੇਂ ਦੀ ਡਰੈਸ ਪਾਈ ਹੋਈ, ਜਿਹੜੀ ਮੈਂ ਉਹਨੂੰ ਕੀ ਗਿਫਟ ਕੀਤਾ ਸੀਗਾ ਸੂਟ, ਉਹ ਵਾਲਾ ਸੂਟ ਪਾਇਆ ਹੋਇਆ ਉਹਨੇ। ਹਾਂਜੀ ਚੱਲੀਏ। ਮੈਂ ਕਿਹਾ ਬੈਠ ਜਾਣ, ਫਿਰ ਹਰਗੁਣ ਨੂੰ ਮਗਰ ਫੜਾਉਂਦੇ ਆ। ਬੱਚੇ ਕਹਿੰਦੇ ਆਪਾਂ ਮਗਰ ਬਹਿਣਾ ਹੈ। ਉਹ ਸੰਦੀਪ ਖੜੀ ਹੈ ਤੇ ਮੰਮੀ ਹੁਣਾਂ ਨੂੰ ਉੱਥੇ ਉਤਾਰ ਦਾਂਗੇ, ਕਿਉਂਕਿ Tarn Taran ਵੱਲ ਆਪਾਂ ਜਾਣਾ ਹੈ, Tarn Taran ਰੋਡ ਤੇ, ਤੇ ਉੱਥੇ ਉਤਾਰ ਦਾਂਗੇ ਮੰਮੀ ਹੁਣਾਂ ਨੂੰ। ਉੱਧਰੋਂ ਮੁੜ ਕੇ ਪੈਦਲ ਚੱਲ ਜਾਣਗੇ ਨਾ ਘਰੇ। ਮੰਮੀ ਡਿਊਟੀ ਤੋਂ ਸਿੱਧੇ ਇੱਧਰ ਆ ਗਏ, ਉੱਧਰ ਦੀਦੀ ਹੁਣੀ ਸ਼ਾਹ ਹੁਣੀ ਵੀ ਆ ਗਏ ਨੇ, ਇਹ ਵੀ ਜਾਣਗੇ ਨਾਲ। ਮੈਨੂੰ ਬੁਲਾਈ ਨਾ। ਮੰਮੀ ਹੁਣ ਬੈਠ ਕੇ। ਸੰਦੀਪ ਬੂਟ ਸੰਦੀਪ ਨੀਚੇ ਹੀ ਠੀਕ ਆ, ਤੇ ਪੈਰ ਨਾ ਲੱਗਣ, ਠੀਕ ਆ। ਚਲੋ ਜਾਓ ਮੰਮਾ ਕੋ ਜਾਓ ਜਾਂ ਮਗਰ ਜਾਓ ਨਾਨੀ ਕੋ, ਨਾਨੀ ਕੋ ਜਾਣਾ। ਚਲੋ ਜੀ, ਇੱਕ ਤੇ ਨਾ ਕੁੜਤੇ ਪਜਾਮਿਆਂ ਨੂੰ ਵੱਟ ਬੜੇ ਪੈਂਦੇ ਯਾਰ, ਇਹ ਗੱਲੋਂ ਨਾ ਇਹ ਗੱਲੋਂ ਬੜੀ ਖਿੱਚ ਚੜਦੀ ਮੈਨੂੰ ਤੇ ਲੱਗੇ ਵੱਟੋ ਵੱਟ ਕੰਮ ਹੋ ਹੀ ਗਿਆ ਆ। ਹੁਣ ਚੱਲੇ ਆਪਾਂ, ਪਹਿਲਾਂ ਆਪਾਂ ਮੀਨੂ ਜੀ ਨੂੰ ਲੈ ਲਾਂਗੇ, ਉਸ ਤੋਂ ਬਾਅਦ ਵਿੱਚ ਚੱਲਦੇ ਆਂ। ਜੁੱਤੀ ਤੇ ਲਿਆਂਦੀ ਨੀ। ਓਹੋ, ਉਹ ਕਾਲੀ ਜੁੱਤੀ ਜਿਹੜੀ ਇਹ ਵੀ ਚੱਲਦੀ ਚੱਲਦੀ, ਬਿਲਕੁਲ ਬਿਲਕੁਲ। ਹੁਣ ਚੱਲੇ ਆ।
ਆਪਾਂ ਪਹੁੰਚ ਗਏ ਹਾਂ ਬਾਬਾ ਨੋਧ ਸਿੰਘ ਦੀ ਸਥਿਤੀ। ਇੱਥੇ ਚੌਵੀ ਘੰਟੇ ਲੰਗਰ ਹੁੰਦਾ ਹੈ ਬਾਬਾ ਜੀ ਦਾ।
ਤੇ ਇੱਥੇ ਵੇਖ ਲੈ, ਇੱਥੇ ਕਹਿੰਦੇ ਸਿਰ ਝੁਕਾ ਕੇ ਲੰਘੀਦਾ, ਨਹੀਂ ਤੇ ਕੋਈ ਅਵੀ ਨਵੀ ਹੋ ਜਾਂਦੀ ਅੱਗੇ ਜਾ ਕੇ।
ਹੂੰ ਹੂੰ
ਤੇ ਇੱਥੇ ਜਿੰਨੇ ਵੀ ਕਾਰਾਂ ਵਾਲੇ ਸਾਰੇ ਸਿਰ ਝੁਕਾ ਕੇ ਲੰਘਦੇ ਨੇ, ਆਕੜ ਕੇ ਨਹੀਂ ਕੋਈ ਵੀ ਲੰਘਦਾ।
ਹੂੰ ਵਾਹਿਗੁਰੂ ਮਹਾਰਾਜ। ਆਪਣੀ ਵੀ ਤੇ ਕੀਤਾ ਯਾਰ ਕਰੋ ਜਦੋਂ ਵੀ ਹੁੰਦੇ ਜਾਂਦੇ ਨਾ ਬਾਹਰ ਸੱਚੀ ਤੋਂ ਹੀ ਤੇ
ਚੱਲ ਵਾਹਿਗੁਰੂ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ।
ਵਾਹਿਗੁਰੂ ਮਹਾਰਾਜ।
ਲੈ ਵੀ ਇੱਥੇ ਫਰੂਟ ਹੈਗਾ ਆ, ਇਹ ਬਨਾਨਾ ਜਿਹੜੇ ਨੇ ਦੋ ਕਿਲੋ ਸੌ ਦੇ, ਪੰਜਾਹ ਰੁਪਏ ਕਿਲੋ ਮਤਲਬ।
ਸੋਲਾਂ ਕਿਲੋ ਹੋਈ।
ਬਸ ਠੀਕ ਕਰ ਦੋ।
ਤੇ ਇਹ ਤੁਹਾਨੂੰ ਨਾ ਸਵਾ ਦੋ ਕਿਲੋ ਆ, ਤੁਸੀਂ ਫਿਰ ਵੀ ਸੌ ਹੀ ਦੇ ਦਿਓ ਮਾਰੇ।
ਚਲੋ ਠੀਕ ਆ ਮਹਾਰਾਜ, ਧੰਨਵਾਦ। ਚੰਗੇ ਹੀ ਆ ਨਾ ਸਾਰੇ, ਸਾਫ਼ ਆ ਨਾ?
ਸਾਰੇ ਚੰਗੇ ਮਾਰੇ।
ਬਸ ਠੀਕ, ਬਸ ਠੀਕ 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 ਠੀਕ, ਓਕੇ। ਹਾਂਜੀ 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 ਹਾਂਜੀ, ਟਾ ਟਾ। ਉਧਰ ਲੜ ਪਏ ਲੜ ਪਏ, ਪਤਾ ਨਹੀਂ ਕੀ ਗੱਲ ਹੋਈ ਆ।
पचास का नोट दिया ना तुमको।
क्या गड़बड़ हुआ, क्या गड़बड़ हो गया?
वो फेरने के पैसा लिया सौ रुपया।
ओके हाँ
तो हम कहा चलो बदल के बाद मांगे तो कहा था नहीं तो सौ का नोट तुमको दे दिया था। एस बी से जाते हैं रेडी वाले,
अच्छा चलो कोई बात नहीं यार।
सौ रुपये में माल छोड़ देते हैं, सौ रुपया किलो माल के
ए ए ए कितना यार, ना इदा करया करो।
एकदम जायज माल।
ਚਲੋ ਠੀਕ ਕਰਦੇ ਫਿਰ।
ਖੱਟੇ ਤਾਂ ਨਹੀਂ ਆ?
नहीं नहीं,
ਇੱਕ ਪੀਸ ਉਹਨਾਂ ਚੈੱਕ ਕਰਾ ਦੇ।
चेक कर लो माल को, जो मर्जी कर दो।
ਹਰ ਕਿਸੇ ਘੁੰਗੇ ਚੋਂ ਇੱਕ ਚੈੱਕ ਕਰ ਲਈ, ਖੱਟੇ ਤਾਂ ਨਹੀਂ ਕਿਤੇ। ਇੱਕ ਇਹ ਚੋਂ ਵੀ ਦੇ ਦੇ।
मैंने तुरंत तो सोचा क्या नहीं कि डेढ़ सौ मांग लिए अब।
ਯਾਰ ਮੈਨੂੰ ਇਦਾਂ ਲੱਗ ਆ ਖੱਟੇ ਖੱਟੇ ਯਾਰ ਮਾੜੇ ਮਾੜੇ।
अब ना दियो उधार, ना ना उधार दियो ना उधार लियो।
ਚਲ ਮਾੜੇ ਜਿਹੇ ਹੀ, ਕੋਈ ਨਹੀਂ,
अब ना दियो उधार, उधार ना दियो, चाहे गाहकी लौटे चाहे रहे।
ਇੰਨੇ ਕੁ ਚੱਲ ਜਾਣਗੇ। ਹਮ, ਬਸ ਧੰਨਵਾਦ, thank you. ਇਹ ਹੁਣ ਜੁੱਤੀਆਂ ਮਿੰਟੋ ਮਿੰਟ ਪਾਉਣ ਡਈ ਮਾਣੀ। ਮੇਰੀ ਲੱਕੀ ਜੁੱਤੀ ਫੜਾਈ ਮੈਨੂੰ। ਆ ਆਪਣੀ ਪਾ ਲਈ ਬਾਊ। ਆਪਾਂ ਪਹੁੰਚ ਗਏ ਆ ਵੀ ਤੇ ਹੋਰ ਗੱਲਾਂ ਦੀ ਗੱਲਾਂ ਆ। ਪੀਵੀਸੀ ਵਗੈਰਾ ਮੈਂ ਦੇਖ ਰਿਹਾ ਵਾਂ, ਬਹੁਤ ਸੋਹਣੀ ਹੋਈ ਆ।
ਪਰ ਮੈਨੂੰ ਇੱਥੇ ਆ ਕੇ ਹੁਣ ਪਤਾ ਲੱਗਿਆ ਕਿ ਇਹ ਵੀ ਮੇਰੀ ਦੀਦੀ ਦਾ ਹੀ ਘਰ ਆ।
ਅੱਛਾ,
ਮੈਨੂੰ ਪਤਾ ਹੀ ਨਹੀਂ ਸੀ ਆਪਾਂ ਇੱਥੇ ਆਣਾ ਹੈਗਾ ਵਾ।
ਮੈਂ ਹੋਰ ਟਾਵਰ ਨਾ ਬਾਹਾਂ ਫਿਰ ਕਿ ਨਹੀਂ?
ਇਹ ਵੀ ਮੇਰੀ ਨਨਾਣ ਦਾ ਘਰ ਆ, ਉਹ ਵੀ ਮੇਰੀ ਨਨਾਣ ਦਾ ਘਰ ਆ, ਪਰ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਕਿ ਆਪਾਂ ਉੱਥੇ ਹੀ ਚੱਲੇ ਆ।
ਅੱਛਾ,
ਜਿਵੇਂ ਕਿ ਦੀਦੀ ਸਮਝਾਈ ਜਾ ਰਹੀ ਇੱਧਰ ਆਓ ਇੱਧਰ ਆਓ, ਮੈਂ ਕਿਹਾ ਇਹ ਤੇ ਬਿਲਕੁਲ ਹੀ ਆਪਾਂ ਉੱਥੇ ਚੱਲ ਗਏ ਆ। ਪਰ ਉਹਨਾਂ ਨੇ ਹੁਣ ਦੱਸਿਆ ਕਿ ਇਹ ਵੀ ਜਿਹੜੇ ਹੈਗੇ ਤੁਹਾਡੇ ਨਾਲ ਦੇ, ਮੈਂ ਦੱਸਿਆ ਕਿ ਮੇਰੀ ਇਹ ਨਨਾਣ ਰਹਿੰਦੇ ਆ ਨਾਲ, ਤੇ ਕਹਿੰਦੇ ਇਹ ਵੀ ਘਰ ਉਹਨਾਂ ਦਾ ਹੀ ਆ। ਮੈਂ ਕਿਹਾ ਲੈ ਇੱਧਰ ਆ ਕੇ ਬਹਿ ਗਏ, ਚਲੋ ਉੱਧਰ ਬਹਿ ਗਏ ਇੱਧਰ ਬਹਿ ਗਏ, ਇੱਕੋ ਹੀ ਗੱਲ ਆ।
ਇੱਕੋ ਹੀ ਗੱਲ ਹੈ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂ।
ਹਾਂਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਗਲਾ ਖਰਾਬ ਹੈ। ਵਿਕਸ ਦੀ ਗੋਲੀ ਦੇ ਦਿਓ।
ਤੇ ਇਹਨਾਂ ਦੋਨਾਂ ਦਾ ਇਹਨਾਂ ਦੋਵਾਂ ਦਾ ਮਤਲਬ ਕ- ਆਹ ਕੰਮ ਕਰ ਰਹੀ ਬਸ, ਕਸਰ ਮੇਰੀ ਕੁੜੀ ਕੱਢੀ ਜਾਣ ਦੀ ਬਸ। ਨਾ ਹਰਗੁਣ ਹ- ਨਾ।
ਕਰਨਾ ਨਾ ਨਾ ਪੁੱਤੂ ਆ ਵੱਜ ਜਾਣਾ ਤੇਰੇ ਟੇਬਲ ਵੱਜ ਜਾਣਾ ਸਿਰ ਤੇ।
ਸ਼ਿਰਾਜ, ਇੱਥੇ ਆਓ ਪੁੱਤ। Family ਦਾ ਨੇਚਰ ਬਹੁਤ ਵਧੀਆ। ਆਪਾਂ ਮਿਲੇ, ਕਾਫੀ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਨੇ।
ਨਾ।
ਹਾਂ, ਮੈਂ ਕਹਿਣ ਲੱਗੀ ਬਣਾਓ।
ਓਕੇ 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 ਓਕੇ, ਪੱਕਾ ਪੱਕਾ ਪੱਕਾ, ਪ੍ਰੋਮਿਸ।
ਮੇਰਾ ਮੇਰਾ ਫੇਸ ਹੋਣਾ ਚਾਹੀਦਾ ਤੇ ਸੋਹਣਾ ਜਿਹਾ।
ਹਾਂ, ਬਿਲਕੁਲ ਬਿਲਕੁਲ। ਲੈ ਮੈਂ ਵੀ ਮੈਂ ਪਤਾ ਕੀ ਕਰਦਾ ਨਾ, ਮੈਂ ਨਾ ਦੀਦੀ ਕਰਦਾ ਨਾ, ਜਦੋਂ ਨਾ ਮੈਂ ਬਲੌਗ ਬਣਾਉਂਦਾ ਨਾ, ਮੈਂ ਆਪਣਾ ਫੇਸ ਜ਼ਰੂਰ ਗੋਰਾ ਕਰਦਾ ਨਾ ਹੋਰ।
ਆਏ ਹਾਏ, ਤੇ ਸਾਡਾ ਹੀ ਗੋਰਾ ਕਰ ਦਿਓ।
ਪੱਕਾ ਪੱਕਾ। ਜਦੋਂ ਮੈਂ ਤੁਹਾਡੇ ਵੀਰ ਦਾ ਫੇਸ ਗੋਰਾ ਹੋਊਗਾ ਨਾ, ਤੇ ਮੇਰੀ ਭੈਣ ਦਾ ਵੀ ਨਾਲ ਹੀ ਹੋ ਜਾਣਾ।
ਹਾਂ, ਕਿਉਂ ਨਹੀਂ, ਕਿਉਂ ਨਹੀਂ, ਕਿਉਂ ਨਹੀਂ।
ਬਹੁਤ ਘੈਂਟ ਨੇਚਰ ਦੀਦੀ ਹੁਣਾਂ ਦਾ ਤੇ ਇੱਧਰ ਆਂਟੀ ਜੀ ਹੁਣਾਂ ਦਾ ਵੀ।
ਲਓ ਜੀ, ਅਸੀਂ
ਚੱਲਦੀ ਪਈ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬਹੁਤ ਵਧੀਆ ਨੇਚਰ।
Thank you. ਬਣਾਈ ਜਾਓ।
ਨਾਲ ਦੀ ਨਾਲ ਨਾਲ ਦੀ ਨਾਲ ਗੱਲਾਂ ਬਾਤਾਂ ਹੋਣਗੀਆਂ। ਮੈਂ ਕਿਹਾ ਨਾਲ ਦੀ ਨਾਲ ਖਾਂਦੇ ਪੀਂਦੇ ਆ, ਇੰਜੋਏ ਕਰਦੇ ਆ।
ਹਾਂ ਹਾਂ ਬੇਟਾ, ਹਾਂ ਹਾਂ, ਗੱਲਾਂ ਫਿਰ ਮੈਂ ਆਪਣੇ ਬੇਟੇ ਨੂੰ ਬਾਹਰ ਭੇਜਾਂਗੀ।
ਮੈਂ ਵਲੌਗ ਦੇ ਵਿੱਚ ਦੱਸ ਰਹੀ ਸੀ, ਮੈਂ ਕਿਹਾ ਮੈਨੂੰ ਇੱਥੇ ਆ ਕੇ
ਮੇਰਾ ਬੇਟਾ ਬਾਹਰ ਹੈ ਨਾ, ਤੁਹਾਨੂੰ ਦੱਸਿਆ ਸੀ ਨਾ,
ਹੂੰ ਹੂੰ
ਪਤਾ ਲੱਗਿਆ ਕਿ ਇਹ ਵੀ ਮੇਰੀ ਦੀਦੀ ਦਾ ਹੀ ਘਰ
ਕੈਨੇਡਾ ਮੇਰਾ ਬੇਟਾ।
ਹਾਂਜੀ ਹਾਂਜੀ, ਦੱਸਿਆ ਸੀਗਾ ਤੁਸੀਂ।
ਹੈਗਾ। ਮੈਨੂੰ ਪਤਾ ਹੀ ਨਹੀਂ ਸੀ ਕਿ ਇਹ ਵੀ ਦੀਦੀ ਦਾ ਘਰ ਹੈਗਾ।
ਹੂੰ ਹੂੰ ਬਿਲਕੁਲ ਬਿਲਕੁਲ।
ਅਸੀਂ ਤੇ ਤੁਹਾਡੇ ਐਡਰੈਸ ਤੇ ਤੁਰੇ ਆਏ ਆ ਕਿ ਤੁਸੀਂ ਜਿਸ ਤਰ੍ਹਾਂ ਸਮਝਾਉਂਦੇ ਰਹੇ ਨਾ ਵੀ ਇੱਧਰ ਆਓ ਇੱਧਰ ਆਓ, ਤੇ ਅਸੀਂ ਉਸ ਹਿਸਾਬ ਨਾਲ ਆਏ।
ਅੱਛਾ, ਹਾਂ ਹਾਂ, ਇਧਰ ਆਓ। ਹਾਂਜੀ,
ਮੈਂ ਕਿਹਾ ਇਹ ਤੇ ਮੇਰੀ ਨਨਾਣ ਦਾ ਘਰ ਆ ਗਿਆ ਲਾਗੇ। ਫਿਰ ਹੁਣ ਤੁਹਾਡੇ ਕੋਲ ਇਹ ਵੀ ਪਤਾ ਲੱਗਿਆ ਵੀ ਇਹ ਵੀ ਉਹਨਾਂ ਦਾ ਘਰ। ਮੈਂ ਕਿਹਾ ਉੱਧਰ ਬਹਿ ਗਏ ਇੱਧਰ ਬਹਿ ਗਏ, ਇੱਕੋ ਗੱਲ ਆ।
ਇੱਕੋ ਹੀ ਗੱਲ ਹੈ, ਇੱਕੋ ਹੀ ਗੱਲ ਹੈ ਜੀ, ਇੱਕੋ ਹੀ।
ਹਾਂਜੀ।
ਲੇਕਿਨ ਪਤਾ ਅਸੀਂ ਨਾ
ਉਹ ਦੇ ਦਿਓ, ਦੇ ਦਿਓ ਉਹਨਾਂ ਨੂੰ। ਉਹ ਉਹ ਫੜਨ ਦੀ ਉਹਨੂੰ ਚੀਜ਼ ਦੇ ਦਿਓ।
ਨੇਚਰ ਇਹੋ ਜਿਹਾ ਹੁੰਦਾ ਨਾ।
ਹਾਂਜੀ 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 ਤਨੂ ਭਾਜੀ ਹੁਣੀ ਕਰਦੇ ਆ ਵਲੋਗਿੰਗ।
ਚਲੋ। ਹਾਂ ਹਾਂ, ਉਹ ਗਏ ਅੱਜ ਕੱਲ੍ਹ ਅਨੰਦਪੁਰ ਸਾਹਿਬ।
ਹਾਂਜੀ ਹਾਂਜੀ, ਵੇਖ ਲਓ ਤਨੂ ਭਾਜੀ, ਦੀਦੀ ਹੁਣੀ ਤੁਹਾਡੀ ਵਲੋਗਿੰਗ ਦੇਖਦੇ ਆ।
ਟਰੱਕ ਦੇ ਉੱਤੇ ਬਹਿ ਕੇ,
ਹਾਂਜੀ।
ਟਰੱਕ ਦੇ ਉੱਤੇ ਬਹਿ ਕੇ ਗਏ।
ਤੇ ਉਧਰੋਂ ਕਿਰਨ ਦੀਦੀ ਹੁਣਾਂ ਦਾ ਜ਼ਿਕਰ ਕਰ ਰਹੇ ਸੀਗੇ, ਕਹਿੰਦੇ ਵੀ ਉਹਨਾਂ ਦੀ ਵਲੋਗਿੰਗ ਆਪਾਂ ਦੇਖਦੇ ਆ, ਦੀਦੀ ਹੁਣੀ ਦੱਸ ਰਹੇ ਸੀਗੇ।
ਹਾਂ, ਹਰਗੁਣ, ਇੱਧਰ ਆ ਜਾਓ, ਮੇਰੇ ਕੋ ਭੂਈ ਕੋ ਆ ਜਾਓ।
ਦੀਦੀ ਹੁਣ ਸਪੈਸ਼ਲ ਕਹਿ ਰਹੇ ਵੀ ਤੁਸੀਂ ਵਲੌਗ ਮਤਲਬ ਬਣਾਓ ਵੀ, ਨਹੀਂ ਤਾਂ ਮੈਂ ਬਹੁਤ ਘੱਟ ਮਤਲਬ ਬਣਾਉਂਦਾ ਆ, ਪਰ ਸਪੈਸ਼ਲ ਕਹਿ ਰਹੇ, ਕਹਿੰਦੇ ਬਣਾਓ, ਤੇ ਮੈਂ ਕਿਹਾ ਜ਼ਰੂਰ।
ਆਜੋ ਭੂਈ ਕੋ ਆਣਾ, ਭੂਈ ਕੋ।
ਜੀ ਜੀ ਜੀ।
ਆ ਜਾਓ।
ਇਹ ਹਿਸਾਬ ਲਗਾ ਲਓ ਵੀ ਦੀਦੀ ਹੁਣੀ ਮਾਰਨਿੰਗ ਟਾਈਮ ਦੀ ਵੇਟ ਕਰੀ ਜਾਣ ਡੇ ਵੀ ਕਦੋਂ ਕੁ ਆਉਣਾ, ਕਦੋਂ ਕੁ ਆਉਣਾ। ਤੇ ਬਹੁਤ ਵਧੀਆ ਸੁਭਾਅ ਆ ਇਹਨਾਂ ਦਾ। ਬੇਟਾ ਇੱਕ ਆਂਟੀ ਜੀ ਹੁਣਾਂ ਦਾ ਬੇਟਾ ਇਹਨਾਂ ਦਾ ਆਪਣਾ ਕੈਨੇਡਾ ਆ, ਤੇ ਆਂਟੀ ਜੀ ਹੁਣੀ ਜੋ ਟੀਚਰ ਆ, ਤੇ ਦੀਦੀ ਹੁਣੀ ਵੀ ਸ਼ਾਇਦ ਟੀਚਰ ਨੇ, ਪਤਾ ਨਹੀਂ ਬਾਕੀ ਦੀਦੀ ਹੁਣਾਂ ਦਾ ਨਹੀਂ ਪਤਾ, ਆਂਟੀ ਜੀ ਹੁਣਾਂ ਨੇ ਦੱਸਿਆ ਵੀ ਮੈਂ ਟੀਚਰ ਆ। ਦੇਖੋ ਕਹਿ ਰਹੀ ਮੈਂ ਬਾਹਰ ਜਾਣਾ ਆ। ਨਹੀਂ, ਬਾਹਰ ਨਹੀਂ ਜਾਣਾ ਪੁੱਤਰ। ਐਨੂੰ ਆਜੋ ਹਰਗੁਣ, ਆਜੋ ਪਾਪਾ ਕੋ ਆਜੋ। ਦੂਜੇ ਹੱਥ ਨਾਲ ਉਂਗਲ। ਚਲੋ ਆਜੋ, ਆਜੋ, ਚਲੋ ਆਜੋ, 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 ਆਜੋ। ਆ, ਆ, ਆ।
ਕਰਦੇ ਇਹਨੂੰ ਸੇਲ ਕਰਦੇ ਮੋਟਰਸਾਈਕਲ ਨੂੰ,
ਹਾਂਜੀ ਹਾਂਜੀ ਹਾਂਜੀ।
ਉਹ ਪਤਾ ਕੀ ਗੱਲ ਆ, ਵਾਲ ਕਟਾਉਂਦਾ ਹੀ ਨਹੀਂਗਾ।
ਮੋਟਰਸਾਈਕਲ ਸੇਲ।
ਬੜੀ ਵਾਰ ਕਿਹਾ ਉਹਨੂੰ, ਮੈਂ ਕਿਹਾ ਵਾਲ ਕਟਾ ਲਾ, ਕਟਾ
ਅੱਛਾ, ਹਾਂ,
ਹਰਮਨ ਦੀ ਗੱਲ ਹੋ ਰਹੀ ਆ।
ਲਾ, ਨਹੀਂ ਮੈਂ ਕਹਿੰਦਾ ਸਟ੍ਰੇਟ ਕਰਵਾਉਣੇ ਨੇ ਨਾ, ਮੈਂ ਤਾਂ ਵਢਾਉਂਦਾ ਪਿਆ। ਇਹਨੇ ਬੱਬੂ ਮਾਨ ਬਣਨਾ, ਹੋਰ ਕੀ।
ਅੱਛਾ ਅੱਛਾ, ਬੱਬੂ ਮਾਨ ਬੰਦਾ ਇਹਨੇ। ਠੀਕ ਠੀਕ ਠੀਕ।
ਦੀਦੀ ਕਹਿੰਦੇ ਇਹਨੇ ਆਲਣਾ ਬਣਾ ਕੇ ਬਹਿ ਗਿਆ।
ਆਲਣਾ ਹੀ ਬਣਿਆ ਵਾ ਕਿ ਆਲਣੇ ਵਾਲਾ ਹਿਸਾਬ ਆ, ਜਦੋਂ ਇੰਨੇ ਹੋ ਗਏ ਨੇ ਵਾਲ।
ਹਾਂ, ਆਲਣਾ ਬਣਾ। ਹਾਂ, ਪੂਰਾ ਇੰਜ ਹੋਇਆ ਵੇ ਇੱਕਦਮ।
ਹਾਂ
ਚਲੋ ਕੋਈ ਨਹੀਂ, ਹੁਣ ਕੀ ਕਰ ਸਕਦੇ ਹਾਂ,
ਇਹ ਗੱਲ ਕਰ ਰਿਹਾ ਹਰਮਨ ਦੀ।
ਹਾਂ ਹਾਂ।
ਜੋ ਬੱਚਿਆਂ ਨੂੰ ਅੱਛਾ ਲੱਗਦਾ।
ਪਾਸ।
ਤਾਂ ਸਾਰੇ ਜਾਣੇ ਬੈਠੇ ਹੋਏ ਆ, ਇਹਦੇ ਪਾਪਾ ਵੀ ਬੈਠੇ ਨੇ ਨਾਲ,
ਹਾਂਜੀ ਹਾਂਜੀ,
ਤੁਸੀਂ ਸਾਰੇ ਜਾਣੇ ਕਹਿੰਦੇ ਦੀਦੀ ਦੇ ਹਸਬੰਡ ਨਹੀਂ ਆਉਂਦੇ ਵੀ ਵੀਡੀਓ
ਤੇ ਫੇਰ ਮਤਲਬ
ਫਿਰ ਬੈਠ ਜਾਣਗੇ।
ਵਿੱਚ, ਤੇ ਉਹ ਗੱਲਬਾਤ ਉਹੀ ਕਰ ਰਹੇ ਆ।
ਫੇਰ ਬੈਠ ਜਾਂਦੇ ਆ, ਤੇ ਫੇਰ ਤੇ ਚਲੋ ਵੀਡੀਓ 'ਚ ਆ ਹੀ ਜਾਂਦੇ ਆ।
ਹਾਂਜੀ ਹਾਂਜੀ,
ਤੇ ਜੇ ਕੋਈ ਕਹਿੰਦਾ ਕਿ ਉਹਨਾਂ ਨਾਲ ਵੀਡੀਓ ਨਹੀਂ ਬਣਾਉਂਦੇ ਜਾਂ ਇਸ ਤਰ੍ਹਾਂ, ਉਹ ਖੁਦ ਹੀ ਨਹੀਂ ਆਉਣਾ ਚਾਹੁੰਦੇ, ਉਹ ਕਹਿ ਦਿੰਦੇ ਕਿ ਮੈਨੂੰ ਵੀਡੀਓ ਨਹੀਂ ਮੇਰੀ ਬਣਾਉਣੀ, ਫਿਰ ਆਪਾਂ ਜ਼ਬਰਦਸਤੀ ਤੇ ਕਰ ਨਹੀਂ ਸਕਦੇ ਹੈਗੇ।
ਖੁਦ ਹੀ ਨਹੀਂ ਆਉਣਾ ਚਾਹੁੰਦਾ। ਓਕੇ ਓਕੇ, ਨਹੀਂ ਕਰ ਸਕਦੇ।
ਤੇ ਜੇ ਤੁਸੀਂ ਕਹਿੰਦੇ ਜੇ ਤੇ ਆਪਾਂ ਸਟਾਕ ਇਕੱਠਾ ਕਰ ਰਹੇ ਆ, ਤੇ ਉਹ ਇੱਕੋ ਵਾਰੀ ਛੱਡਣਾ ਮੈਂ ਬਸ।
ਨਹੀਂ ਕਰ ਸਕਦੇ। ਹਾਂ
ਦੀਦੀ ਦੀ ਤਮੰਨਾ, ਦੀਦੀ ਦੀ ਨਾ, ਨਹੀਂ ਨਹੀਂ,
ਹੁਣ ਬਸ ਪਤਾ ਕਿਦੋਂ ਵਿਖਾਉਣਾ ਵਾ? ਹਰਮਨ ਦੇ ਵਿਆਹ ਤੇ।
ਹਾਂ, ਹਰਮਨ ਦੇ ਵਿਆਹ ਤੇ।
ਦੀ- ਮੈਂ ਮੈਂ ਮੇਰੀ ਭੈਣ ਦੀ ਤਮੰਨਾ ਹੈਗੀ ਆ ਵੀ YouTube hang ਕਰਨੀ ਬਸ,
ਹਾਂ,
ਹਾਂ,
ਇੱਕੋ ਵਾਰੀ ਸਟਾਕ ਇੰਨਾ ਇਕੱਠਾ ਕਰਨੇ ਆ।
ਸਟਾਕ ਇਕੱਠਾ ਹੁੰਦਾ ਪਿਆ ਨਾ, ਫਿਰ ਇੱਕੋ ਵਾਰੀ ਬੰਬ ਫੜਾ ਦੇਣਾ ਵੀ ਆ ਗਏ ਆ।
ਬਸ ਬਸ ਬਸ। ਹਮ,
ਉਹ ਆਪ ਹੀ ਨਹੀਂ ਕਹਿਣਗੇ ਮੇਰੀ ਮੇਰੀ ਵੀਡੀਓ ਨਾ ਬਣਾਈ
ਕਹਿੰਦੇ ਬੇਸਮੈਂਟਾਂ ਵੀ ਦਿੰਦੇ ਰੈਂਟ ਤੇ ਸਾਰੇ
ਹਾਂ,
ਦੀਪ, ਇਹ ਆਪਣੀ ਭੈਣ ਦੀ ਬਣਾ ਲਾ,
ਕੰਮ ਉਹਨਾਂ ਦੇ।
ਅੱਛਾ, ਬ- ਨਾਮ ਨਾ ਬਣਾਵਾਂ ਤੁਹਾਡੀ?
ਮੇਰੀ ਨਾ ਬਣਾਈ, ਏਦਾਂ ਕਹਿ ਦਿੰਦੇ ਆ।
ਮੇਰੀ ਨਾ ਬਣਾਈ।
ਨਾ ਬਣਾਵਾਂ ਤੁਹਾਡੀ?
ਨਹੀਂ, ਮੇਰੀ ਨਹੀਂ, ਮੇਰੀ ਜਿੰਨੀ ਮਰਜ਼ੀ ਬਣਾ, ਮੈਨੂੰ ਨਹੀਂ ਕੋਈ ਟੈਨਸ਼ਨ ਹੈਗੀ।
ਅੱਛਾ ਅੱਛਾ, ਫੇਰ ਫੇਰ ਠੀਕ ਹੈ। ਮੈਂ ਤੁਸੀਂ ਕਹਿਣ ਦੇਣਾ।
ਨਾਲ ਗੱਲ ਕਰਨੀ ਤੁਹਾਡੀ। ਜਾਣਦੇ ਹੀ ਤੁਹਾਨੂੰ, ਤੁਸੀਂ ਨਹੀਂ ਜਾਣਦੇ, ਉਹ ਜਾਣਦੇ।
ਹਾਂਜੀ ਹਾਂਜੀ, ਕੀ ਹੋਇਆ ਸੀ ਭਾਜੀ ਦੇ?
ਆ ਕਰਿਓ ਦੀਦੀ ਹਾਂਜੀ।
ਅੱਛਾ,
ਆ ਫੜਿਓ ਫੋਨ।
ਕੌਣ ਜੇ?
ਹੈਲੋ, ਸਤਿ ਸ਼੍ਰੀ ਅਕਾਲ
ਲਾਈਫ
ਕੌਣ ਹੈ?
ਜੀ।
ਲਾਈਨ ਮੇਰੀ।
ਅੱਛਾ ਅੱਛਾ।
ਦੀਦੀ, ਤੁਸੀਂ ਬੜੀ ਖੇਚਲ ਕੀਤੀ ਆ।
ਹੋ ਹਾਏ,
ਇਹ ਤਾਂ ਕੁਛ ਵੀ ਨਹੀਂ ਹੈ।
ਕੁਛ ਵੀ ਨਹੀਂ ਕਹਿੰਦੇ।
ਤੁਸੀਂ ਤਾਂ ਸਾਨੂੰ ਟਾਈਮ ਤੇ ਟਾਈਮ ਫੋਨ ਕੀਤਾ, ਅਸੀਂ ਤੇ ਬਹੁਤ ਕੁਝ ਕਰਨਾ ਸੀ, ਪਰ ਉਹ ਅਸੀਂ ਦੋਨੋਂ ਜਣੀਆਂ ਫਿਰ ਉੱਥੇ ਲੈ ਕੇ ਜਾਣਾ ਸੀ ਅਸੀਂ ਤੁਹਾਨੂੰ।
ਅਸ ਤੁਹਾਨੂੰ ਉੱਥੇ ਹੋਟਲ 'ਚ ਲੈ ਜਾਣਾ ਸੀ ਅਸੀਂ।
ਅੱਛਾ, ਨਹੀਂ, ਬਸ ਹੱਸ ਕੇ ਬੁਲਾ ਲਿਆ ਨਾ, ਸਾਰਾ ਕੁਝ ਵਿੱਚ ਹੀ ਆ ਗਿਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ।
ਇਹ ਚੀਜ਼ਾਂ ਦਾ ਕੋਈ ਫਾਇਦਾ ਗਲਤ ਥੋੜਾ।
ਬਿਲਕੁਲ ਬਿਲਕੁਲ ਸਹੀ ਗੱਲ।
ਹਾਂਜੀ, ਹਾਂ, ਲਓ।
ਲੋ ਬੇਟਾ ਜੀ, ਪਲੀਜ਼ ਪਲੀਜ਼, self service, self service.
ਹਾਂ, ਨਾ,
ਹਾਂ,
ਕਿਆ
ਬਿਲਕੁਲ ਬਿਲਕੁਲ।
ਹੋ ਰਹੀ ਹੈ।
ਹੋਰ ਹੋਰ ਆਹ ਵੇਖੋ ਆਹ ਮਤਲਬ ਚਾਰੇ ਬੰਨੇ ਸ਼ਾਹ ਬੈਠੇ ਨੇ, ਨੰਬਰ ਲਓ, ਗੱਲ ਹੀ ਕੋਈ ਨਹੀਂ।
ਆਏ, ਨੰਬਰ ਲਵਾਂਗੇ, ਨੰਬਰ ਕਿਉਂ ਲਵਾਂਗੇ?
ਹੋਰ ਹੋਰ ਕੀ।
ਹਾਂਜੀ, ਉਹ ਉਹ ਲੈ ਲੱਪੀ ਹੈ।
ਲਓ, ਉਹਨਾਂ ਨੂੰ ਉਹ- ਉਹ ਸਵਾਰੀ ਆ, ਉਹ ਦੇਖੋ।
ਉਹ ਵਾਹ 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 ਕਰਦੀ ਹੈ, ਵਾਹ ਵਾਹ।
ਦੀਦੀ ਹੁਣ ਕਹਿੰਦੇ ਤੁਸੀਂ ਸਾਨੂੰ ਇੱਕ ਦਿਨ ਪਹਿਲਾਂ ਦੱਸਣਾ ਸੀ, ਨਹੀਂ ਤੇ ਹੋਟਲ ਜਾਂ ਰੈਸਟੋਰੈਂਟ 'ਚ ਕਿਤੇ ਨਾ ਕਿਤੇ ਜਾਣਾ ਸੀ ਆਪਾਂ ਬਾਹਰ ਤੇ ਇੰਜੋਏ ਕਰਕੇ ਆਉਣਾ ਸੀ। ਤੇ ਮੈਂ ਕਿਹਾ ਹੁਣ ਥੋੜ੍ਹਾ ਇੰਜੋਏ ਕੀਤਾ ਹੈ। ਤੇ ਹੁਣ ਪੱਕੀ ਗੱਲ, ਜਦੋਂ ਨੈਕਸਟ ਟਾਈਮ ਆਵਾਂਗੇ ਨਾ ਤੇ ਪਹਿਲਾਂ ਤੁਹਾਨੂੰ ਕਾਲ ਕਰਾਂਗੇ, ਇੱਕ ਦਿਨ ਪਹਿਲਾਂ ਕਾਲ ਕਰ ਦਾਂਗੇ, ਠੀਕ ਹੈ?
ਓਕੇ ਓਕੇ ਓਕੇ,
ਤੇ ਕੋਸ਼ਿਸ਼ ਕਰਾਂਗਾ ਡੈਡੀ ਮੰਮਾ ਦੇ ਨਾਲ ਜ਼ਰੂਰ ਮਿਲਾਵਾਂਗਾ ਤੁਹਾਨੂੰ।
ਜ਼ਰੂਰ ਜੀ, ਮੋਸਟ welcome.
ਪੱਕਾ ਪੱਕਾ, ਠੀਕ ਹੈ।
ਪਟਿਆਲਾ।
ਮੇਰੀ ਮੰਮੀ ਜੀ ਵਡਾਲਾ ਗ੍ਰੰਥੀਆਂ ਦੇ ਨੇ।
ਅੱਛਾ,
ਅੱਛਾ ਅੱਛਾ, ਹਾਂ, ਤੁਹਾਡਾ
ਹਾਂਜੀ ਹਾਂਜੀ ਹਾਂਜੀ
ਪਟਿਆਲੇ।
ਨਾਨਕੇ ਹੈ ਨਾ
ਤੇ ਉੱਥੇ ਮੇਰੇ ਐਕਸਪਾਇਰ ਹੋਏ ਸੀ ਮੇਰੇ ਹਸਬੈਂਡ।
ਹਾਂਜੀ ਹਾਂਜੀ ਹਾਂਜੀ।
ਪਟਿਆਲੇ 'ਚ,
ਹਾਂ, ਉਹਦੇ ਬਾਅਦ ਫਿਰ ਮੈਂ ਫਿਰ ਇੱਥੇ ਆ ਗਈ ਸੀ।
ਓਕੇ ਓਕੇ ਓਕੇ।
ਫਿਰ ਮੈਂ ਉੱਥੇ ਅੰਮ੍ਰਿਤਸਰ ਆ ਗਈ ਸੀ। ਫਿਰ ਬੇਟੇ ਕੋਲ ਬਾਹਰ ਚਲੀ ਗਈ ਹਾਂ। ਬਸ ਇਸ ਤਰ੍ਹਾਂ ਲਾਈਫ ਕੰਪਲਿਕੇਟਿਡ ਹੁੰਦੀ ਹੈ ਨਾ। ਅਗਰ ਹੁਣ ਅਗਰ ਅਸੀਂ ਉਸ ਲਾਈਫ ਨੂੰ ਕੰਪਲਿਕੇਟਿਡ ਬਣਾ ਲਈਏ ਨਾ,
ਹਾਂਜੀ ਹਾਂਜੀ।
ਉਹ ਫਿਰ ਹੋ ਜਾਂਦੀ ਹੈ।
ਤੇ ਹੋਰ ਜ਼ਿਆਦਾ ਹੋ ਜਾਂਦੀ। ਜੇ ਅਸੀਂ ਥੋੜ੍ਹੇ ਨਾਰਮਲ ਰਹਾਂਗੇ ਵੀ ਸਾਰਿਆਂ ਦੇ ਨਾਲ ਇਸ ਤਰ੍ਹਾਂ ਹੋਣਾ, ਫਿਰ ਕੀ ਹੋ ਗਿਆ,
ਈਜ਼ੀ ਰਵਾਂਗੇ। ਹਾਂ
ਹੂੰ ਹੂੰ ਹੂੰ।
ਤੇ ਕੁਛ ਨਹੀਂ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਇਕੱਲੀ ਹਾਂ, ਤੁਸੀਂ ਦੇਖੋ ਮੇਰੇ ਹਸਬੈਂਡ ਨੂੰ ਗਏ ਵੀਹ ਸਾਲ, ਉੱਨੀ ਸਾਲ ਹੋ ਗਏ।
ਹਾਂ
ਮੈਂ ਇਕੱਲੀ, ਤੁਸੀਂ ਦੇਖੋ ਦੋਵੇਂ ਬੱਚਿਆਂ ਨਾਲ ਇਕੱਲੀ।
ਹੂੰ,
ਮੈਂ ਬਹੁਤ ਬੋਲਡ ਹਾਂ, ਮੈਂ ਇਕੱਲੀ ਰਹਿ ਸਕਦੀ ਹਾਂ ਘਰ ਦੇ ਵਿੱਚ, ਮੈਂ ਮੈਨੂੰ ਡਰ ਨਹੀਂ ਲੱਗਦਾ ਬਿਲਕੁਲ। ਬਸ ਵਾਹਿਗੁਰੂ ਦਾ ਨਾਮ ਲੈਂਦੀ ਹਾਂ ਬਸ, ਹੋਰ ਕੁਛ ਨਹੀਂ ਮੇਰੇ ਕੋਲ, ਕੁਛ ਨਹੀਂ ਹੈ, ਬਸ ਵਾਹਿਗੁਰੂ।
ਨਹੀਂ, ਬਿਲਕੁਲ ਬਿਲਕੁਲ।
ਲੋ ਬੇਟਾ, ਚਾਹ ਠੰਡੀ ਹੋ ਜਾਣੀ, ਚਾਹ ਲਓ।
ਹਾਂ, ਚਲੋ।
ਚਲੋ ਵੀ ਨਹੀਂ, ਕੋਈ ਗੱਲ ਨਹੀਂ, ਇਹਨੂੰ ਬਾਹਰ ਲੈ ਕੇ ਜਾਣਾ ਹੈ, ਉਹ ਲੈ ਚੱਲਦੇ ਆ ਨਾਲ ਹੀ ਬਾਹਰ ਇਹਨੂੰ।
ਹਾਂ, ਬਾਹਰ ਲੈ ਕੇ ਜਾਣਾ। ਨਹੀਂ ਨਹੀਂ, ਠੀਕ ਹੈ ਕਿ ਵਧੀਆ।
ਦਿਨੇ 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 ਮੰਮੀ ਦੀ ਡਿਊਟੀ ਹੁੰਦੀ ਆ, ਉਹਨੇ ਲੈ ਜਾਣਾ ਹੁੰਦਾ ਵਾ ਰਾਤ ਨੂੰ।
ਅੱਛਾ ਅੱਛਾ, ਹੂੰ,
ਫਿਰ ਮੰਮੀ ਆਖੂ ਹੁਣ ਰਾਤ ਨੂੰ ਨਾ ਮੈਂ ਨਹੀਂ, ਹੁਣ ਆਪਣੇ ਦਾਦੂ ਨੂੰ ਕਹੋ।
ਦਾਦੂ ਨੂੰ ਕਹੋ ਨਹੀਂ, ਠੀਕ ਹੈ।
ਹੋਰ ਤੇ ਜਾਂ ਫਿਰ ਆਪਣਾ ਡੈਡੀ ਬਾਈਕ ਲੈ ਕੇ ਆਉਣਗੇ ਨਾ ਤੇ ਇਹਨੇ, ਹਾਂ, ਇਹ ਬਿਲਕੁਲ ਖੁਸ਼ ਹੋ ਜਾਣਾ ਉਸੇ ਟਾਈਮ ਵੀ ਦਾਦੂ ਆ ਗਏ ਆ।
ਹਾਂ, ਉਹ ਤਾਂ ਬਾਹਰ ਬੈਠੇਗੀ। ਹਾਂ, ਅੰਦਰ ਤੱਕ ਆਂਦੀ ਹੈ।
ਅੰਦਰ ਤੱਕ ਬਾਈਕ ਤੇ ਆਂਦੀ।
ਹਾਂ ਬਿਲਕੁਲ। ਤੇ ਫਿਰ ਅਸੀਂ ਵੀ ਚਾਅ ਕਰਦੇ ਹਾਂ ਵੀ ਚਲੋ ਕੋਈ ਗੱਲ ਨਹੀਂ ਯਾਰ, ਇਹਨੂੰ ਹੂਟਾ ਮਿਲ ਜਾਂਦਾ, ਇਹਨੇ 'ਚ ਖੁਸ਼ ਹੋ ਜਾਂਦੀ ਹੈ।
ਹੋਰ ਫਿਰ ਕੀ ਹੋਇਆ?
ਹਾਂ,
ਹਰਗੁਣ।
ਤੇ ਹੁਣ ਦਾਦੇ ਇਹਦੇ ਨੇ ਹੋਰ ਖੁਸ਼ ਹੋਣਾ ਹੈ ਵੀ ਮੇਰੀ ਗੁੜੀਆ ਮਤਲਬ ਤੁਰਨ ਲੱਗ ਪਈ ਹੈ ਹੋਰ, ਇਹ ਹੁਣ ਤੁਰਦੀ ਥੋੜ੍ਹਾ ਜਿਹਾ।
ਹਾਂ ਹਾਂ, ਮੈਨੂੰ ਮੈਨੂੰ
ਸਿਰ ਨਾ ਵੱਜੇ ਦਾ ਟੇਬਲ ਨਾਲ।
ਮੈਂ ਦੀਦੀ ਜਿਹੜਾ ਮੇਕਅਪ ਕੀਤਾ ਸੀਗਾ ਇਹਨਾਂ ਦੇ, ਵਧੀਆ ਕੀਤਾ ਸੀ ਨਾ?
ਵਧੀਆ ਕੀਤਾ ਸੀ।
ਬਿਲਕੁਲ। ਉਹ- ਇਹ ਪਾਰਲਰ ਵਾਲੀਆਂ ਮੈਂ ਫੇਲ ਕਰਤੀਆਂ।
ਕਿਉਂ, ਹੋ ਹੁਣ ਖੋਲੋ ਦੀਪ ਪਾਰਲਰ।
ਨਹੀਂ, ਮੈਂ ਜਾਚ ਸਿਖਾ ਦੇਣੀ ਇਹਨਾਂ ਨੂੰ। ਮੈਂ ਵੈਸੇ ਜਾਚ ਸਿੱਖੀ ਇਹਨਾਂ ਕੋਲ, ਮਤਲਬ ਦੇਖ ਦੇਖ ਜਦੋਂ ਇਹ ਕਰਦੇ ਆ।
ਹਾਂ, ਜਾਂ ਜਦੋਂ ਤੁਸੀਂ ਕੋਈ ਫੰਕਸ਼ਨ ਤੋਂ ਆਉਂਦੇ ਹੋ, ਇਹਨਾਂ ਦੇ ਵਾਲ ਉਹ ਹੋਣੇ ਸਟਾਈਲ ਹੋ ਜਾਂਦੇ ਆ।
ਹਾਂਜੀ ਹਾਂ
ਤੇ ਸੰਦੀਪ ਕਹਿ ਰਹੇ ਸੀ, ਕਹਿੰਦੇ ਕਿ ਹਮੇਸ਼ਾ ਵਾਲ ਜਿਹੜੇ ਸਿੱਧੇ ਕਰਨੇ ਦੀਪ ਦਾ ਹੀ ਕੰਮ ਹੈ। ਉਹ ਮੈਂ ਸੁਣਿਆ ਹੋਇਆ ਸੀ।
ਹਾਂ ਹਾਂ ਹਾਂ, ਉਹ ਮੈਨੂੰ ਕਹਿ ਦਿੰਦੇ ਨੇ ਆਹ ਹੁਣ ਇੱਦਾਂ ਕਰੋ, ਆਹ ਚੀਜ਼ ਤੁਸੀਂ ਕਰ ਦਿਓ, ਆਹ ਸੂਈਆਂ ਸਾਈਆਂ ਤੁਸੀਂ ਲਾ ਦਿਓ।
ਹਾਂ, ਸਹੀ ਹੈ, ਸਹੀ, ਹਾਂ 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 ਹਾਂ, ਨਹੀਂ, ਠੀਕ ਠੀਕ ਠੀਕ।
ਹਾਂ, ਇਹ ਕੰਮ ਮੈਨੂੰ।
ਉਧਰ ਗੁੜੀਆ ਦੀ ਪਜਾਮੀ ਸਟਿਚ ਕੀਤੀ ਸੀ ਨਾ, ਤੇ ਆਂਟੀ ਕਹਿੰਦਾ ਵੱਡੀ ਵੱਡੀ ਲੱਗਣ ਲੱਗ ਪਈ ਹੈ।
ਹਾਂਜੀ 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 ਹਾਂਜੀ
ਹਾਂ, ਵੱਡੀ ਵੱਡੀ ਲੱਗ, ਹਾਂ, ਵੱਡੀ।
ਨਹੀਂ ਤੇ ਵੱਡੇ ਹੋਣਾ ਹੀ ਹੋਣ ਬੱਚਿਆਂ ਨੇ। ਉਹ ਕਿੱਧਰ ਗਏ ਦੀਦੀ ਤੁਹਾਡੇ?
ਦੀਦੀ ਵੀ ਲਿਆਓ, ਹਰਗੁਣ, ਸਾਰੇ ਆ ਜਾਓ।
ਹਾਂਜੀ ਹਾਂਜੀ, ਆ ਜਾਓ ਆ ਜਾਓ ਦੀਦੀ ਜੀ।
ਦੀਦੀ
ਹੁਣ ਆਪਣੀਆਂ ਹੋ ਗਈਆਂ ਜਾਣ ਦੀਆਂ ਤਿਆਰੀਆਂ। ਹਾਂ, ਖਿੱਚੋ ਖਿੱਚੋ ਜਿੰਨੀਆਂ ਮਰਜ਼ੀ।
ਹਮ। ਫੋਟੋ ਨਹੀਂ ਹੈ? ਅੱਛਾ, ਭੇਜਣ।
ਅੱਛਾ, ਹਾਂ ਹਾਂ, ਉਹ ਕੋਈ ਗੱਲ ਨਹੀਂ, ਉਹ ਮੈਂ ਭੇਜ ਦਵਾਂਗਾ ਤੁਹਾਨੂੰ ਨਾਲ ਹੀ।
ਸੰਦੀਪ, ਕਿੰਨਾ ਚੀਨੀ
ਹਾਂ।
ਹਾਂ,
ਕਿੰਨੀ?
ਇਹ ਇੱਕ ਪਾਈ
ਬਿਲਕੁਲ ਨਾਰਮਲ।
ਹਾਂਜੀ, ਹਾਂਜੀ।
ਬਸ।
ਆਂਟੀ ਜੀ ਹੁਣੀ ਗੁੜੀਆ ਵਾਸਤੇ ਦੁੱਧ ਗਰਮ ਕਰਕੇ ਲੱਗੇ ਦੇਣ।
ਜੇ ਨਹੀਂ ਨਾ ਖਾਣਾ ਵੀ ਆ।
ਆਏ
ਦੀਦੀ ਜੀ
ਅੱਛਾ, ਉਹ ਤੇ
ਆਸ਼ੇ ਆਸ਼ੇ ਆਸ਼ੇ।
ਹੁਣਾਂ ਦੇ ਕੋਲ ਹੁਣ ਗਏ ਨੇ ਗੁੜੀਆ। ਹੁਣ ਤੁਰਨ ਲੱਗੇ ਨਾ, ਪਹਿਚਾਨ ਹੋ ਗਈ ਨਾ ਚੰਗੀ ਤਰ੍ਹਾਂ।
ਹਾਂ, ਪਹਿਚਾਨ ਹੋ ਗਈ ਹੁਣ, ਪਹਿਚਾਨ ਹੋ ਗਈ ਜੀ। ਆਓ।
ਹਾਂ,
ਬੱਛੀ ਪਾ ਦੋ, ਬੱਛੀ ਪਾ ਦੋ।
ਹਾਂ ਹਾਂ, ਕਰੋ ਬਾਏ।
ਚੱਲੇ ਆਪਾਂ, ਤੂੰ ਰਹਿ।
ਚਲੋ ਚਲੋ ਚਲੋ।
ਹਾਂ, ਇੱਥੇ ਹੀ ਸਾਡੇ।
ਹਰਗੁਣ, ਭੂਈ ਕੋ ਰਹਿ ਲਾ ਤੂੰ।
ਹਾਂ।
ਹੁਣ ਆਪਣੀ ਹੋ ਗਈ ਹੈ ਵਾਪਸੀ। ਚਲੋ ਠੀਕ ਹੈ ਦੀਦੀ, ਸਤਿ ਸ਼੍ਰੀ ਅਕਾਲ।
ਹਾਂ, ਲਓ ਜੀ।
ਓਕੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਜਲਦੀ ਜਲਦੀ ਆਇਆ ਜਾਇਆ ਕਰੋ ਹੁਣ, ਠੀਕ ਹੈ।
ਹਾਂ ਹਾਂ, ਬਿਲਕੁਲ ਬਿਲਕੁਲ।
ਫੋਟੋ ਦੇ ਉੱਤੇ ਵੀਰਾ ਬੜਾ ਲੱਗਦਾ ਹੈ ਤੇ ਇੱਥੇ ਤੇ ਵੀਰਾ ਪਤਲਾ।
ਹਾਂ,
ਚੰਗਾ ਜੀ ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ, ਰਾਜੀ ਰਹੋ ਭਾਈ, ਰਾਜੀ
ਓ
ਚੰਗਾ ਜੀ,
ਰਹੋ, ਖੂਬ ਕਮਾਓ।
ਮੈਂ ਹੈਲੋ ਭੇਜਤਾ WhatsApp ਤੇ।
ਬਾਏ। ਮੈਂ ਚੱਲਿਆ ਹੁਣ ਪੁੱਤ, ਬਾਏ।
ਚਲੋ ਜਾਓ।
WhatsApp ਕਰਤਾ।
ਓਕੇ।
ਹਾਂਜੀ ਹਾਂਜੀ।
ਬਾਏ।
ਘਰ ਬੜਾ ਪਿਆਰਾ ਸੀਗਾ। ਆਪਾਂ ਵੀ ਨਾ ਆਪਣੇ ਘਰ ਦੇ ਬਾਹਰ ਨਾ ਉਹ ਵਾਲਾ ਲਾਉਂਦੇ ਹਾਂ, ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ, ਹਨਾ?
ਹਾਂ।
ਲਾਉਣਾ ਵੈਸੇ ਚਾਹੀਦਾ ਆਪਾਂ ਨੂੰ ਕਿ ਨਹੀਂ? ਨਜ਼ਰਾਂ ਨਜ਼ਰਾਂ ਵਾਲੇ ਬੜੇ ਹੈਗੇ ਆ ਕਈ ਵਿੱਚ, ਸਾਰੇ ਨਹੀਂ, ਜਿਵੇਂ ਕਹਦੀ ਬਸ ਦੋ ਚਾਰ ਜਾਣੇ ਕਿ ਨਹੀਂ। ਆ ਜਾਓ, ਚੱਲ ਗਏ ਹੋਣਗੇ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਡਿੱਗਣਾ ਪਿਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਧਿਆਨ ਨਾਲ, ਧਿਆਨ ਨਾਲ। Very good.
ਬਹੁਤ ਵਧੀਆ ਇਸ ਤਰ੍ਹਾਂ ਦੇ ਹੀ ਚਾਹੀਦੇ ਆ ਹੈ।
ਮੈਨੂੰ ਪਤਾ ਹੁਣ ਬਹਿਣਾ ਗੱਡੀ 'ਚ ਆ ਰਹਿਣਾ ਹੁਣ ਕਿ ਬਟਾਲੇ ਜਾਣਾ ਇਹਨਾਂ ਨੇ? ਚਲੇ ਜਾਣਾ ਤੁਹਾਨੂੰ ਛੱਡ ਕੇ।
ਆਇਓ ਫਿਰ ਦੀਦੀ ਮੂਹਰਤ ਤੇ।
ਹਾਂ, ਆਵਾਂਗੇ ਜ਼ਰੂਰ।
ਮੈਂ ਤੁਹਾਨੂੰ ਬੁਲਾਵਾਂਗੀ, ਫੋਨ ਕਰਾਂਗੀ ਤੇ ਜਦੋਂ ਵੀ ਮੂਹਰਤ ਕਰਾਉਣਾ ਤਾਂ ਫਿਰ ਤੁਸੀਂ ਜ਼ਰੂਰ ਆਉਣਾ।
ਜ਼ਰੂਰ ਜ਼ਰੂਰ। ਬਾਏ।
ਓਕੇ ਓਕੇ, ਚੱਲੀਏ। ਟਾਣੀ ਟਾਣੀ,
ਨੋ ਟੈਨਸ਼ਨ, ਟੈਨਸ਼ਨ ਨਹੀਂ ਲਈ ਦੀ।
ਬਾਏ ਕਰ ਦੋ।
ਬਾਏ।
ਫੜਾ ਇਹਨੂੰ, ਕੋਈ ਨਹੀਂ ਫੜਿਆ। ਚੱਲ ਲਗਾ ਲਾ, ਲਗਾ ਲਾ।
ਹਰ ਗੁ ਆਏ ਬਾਏ।
ਬੜੇ ਚਿਰਾਂ ਬਾਅਦ ਸੁਣਿਆ ਇਹ ਚੱਕਰ, ਇੱਥੇ ਤੱਕ ਆਵਾਜ਼ ਲੇਟ ਪਹੁੰਚਣ ਦੀ ਇਹਦੇ।
ਆਹੋ। ਹਾਂ, ਤਾਂ ਹੀ ਕਹਿੰਦਾ ਬਾਏ ਬਾਏ ਛੋੜੇ।
ਚਲ ਬਾਏ ਕਰਦਾ, ਚੱਲੀਏ ਫਿਰ।
ਬਾਏ। ਹਾਂ, ਤੁਸੀਂ ਬਟਾਲੇ ਪਹੁੰਚਣਾ ਫਿਰ।
ਹਾਂਜੀ ਹਾਂਜੀ ਹਾਂਜੀ। ਸੋ ਜੀ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੇ ਹੁਣ ਆਪਾਂ ਆਪਣੇ ਸ਼ਹਿਰ ਬਟਾਲੇ ਵੀ ਜਾਣਾ ਹੈ ਤੇ ਦੀਦੀ ਹੁਣਾਂ ਨੂੰ ਮਿਲ ਕੇ ਤੇ ਆਪਾਂ ਇੱਥੇ ਆ ਗਏ ਸੀਗੇ ਵੱਡੀ ਦੀਦੀ ਵੱਲ। ਤੇ ਹੁਣ ਇੱਥੋਂ ਆਪਾਂ ਵੱਧ ਤੋਂ ਵੱਧ ਹੋਰ ਪੰਦਰਾਂ ਵੀਹ ਮਿੰਟ ਤੱਕ ਤੇ ਬਟਾਲੇ ਜਾਣਾ ਹੈ। ਮੈਂ ਆਖਣਾ ਵੀ ਥੋੜ੍ਹੀ ਜਿਹੀ ਗੁੜੀਆ ਦੀ ਨੀਂਦ ਪੂਰੀ ਹੋ ਜੇ, ਸੁੱਤੀ ਆ ਦੇਖੋ ਹੁਣੇ ਅਜੇ ਸੁੱਤੀ ਆ, ਤੇ ਮੈਂ ਥੋੜ੍ਹੀ ਨੀਂਦ ਪੂਰੀ ਹੋ ਜੇ ਇਹਦੀ।